ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਦੁਨੀਆਦਾਰੀ ਦੀ। ਅੱਜ ਦਾ ਟਾਈਮ ਬਹੁਤ ਜ਼ਿਆਦਾ ਬਦਲ ਗਿਆ ਏ। ਪਹਿਲਾਂ ਦੇ ਟਾਈਮ ਬਹੁਤ ਵਧੀਆ ਹੁੰਦੇ ਸੀਗੇ, ਅੱਜ ਤੋਂ 20 ਤੋਂ 25 ਸਾਲ ਪਹਿਲਾਂ ਜਿਹੜੇ ਟਾਈਮ ਹੁੰਦੇ ਸੀਗੇ, ਬਟ ਅੱਜ ਦਾ ਟਾਈਮ ਨਹੀਂ। ਅੱਜ ਮੈਂ ਤੁਹਾਡੇ ਨਾਲ ਕੁਝ ਥੋੜ੍ਹੀ ਜਿਹੀਆਂ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂਗੀ ਜਿਨ੍ਹਾਂ ਨੂੰ ਸੁਣ ਕੇ ਸ਼ਾਇਦ ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਵੇ, ਕਿਉਂਕਿ ਅੱਜ ਦੇ ਟਾਈਮ ਵਿੱਚ ਨਾ ਲੋਕ ਇੱਕ ਦੂਜੇ ਤੋਂ ਜੈਲਸੀ, ਈਰਖਾ ਮੀਨਸ ਬਹੁਤ ਜ਼ਿਆਦਾ ਕਰਨ ਲੱਗ ਗਏ ਨੇ। ਉਹਨਾਂ ਨੂੰ ਬਸ ਇਸੇ ਗੱਲ ਦਾ ਸਾੜਾ ਰਹਿੰਦਾ ਏ ਕਿ ਫਲਾਣੇ ਦਾ ਇੰਨਾ ਬਣ ਗਿਆ, ਫਲਾਣੇ ਦਾ ਇੰਨਾ ਬਣ ਗਿਆ ਤੇ ਸਾਡਾ ਇੰਨਾ ਕਿਉਂ ਨਹੀਂ ਬਣਿਆ। ਇਹ ਲੋਕਾਂ ਦੇ ਬਹੁਤ ਮਨ ਵਿੱਚ ਹੁੰਦਾ ਏ, ਬਟ ਇਸ ਤਰ੍ਹਾਂ ਦਾ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਮਾਲਕ ਨੇ, ਪਰਮਾਤਮਾ ਨੇ ਜੋ ਦਿੱਤਾ ਏ, ਸਾਨੂੰ ਉਸ ਵਿੱਚ ਹੀ ਸੰਤੁਸ਼ਟੀ ਰੱਖਣੀ ਚਾਹੀਦੀ ਹੈ, ਸਬਰ ਰੱਖਣਾ ਚਾਹੀਦਾ ਏ, ਕਿਉਂਕਿ ਉਸ ਅਕਾਲ ਪੁਰਖ ਤੋਂ ਵੱਡਾ ਕੋਈ ਨਹੀਂ ਹੈ। ਇਸ ਤਰ੍ਹਾਂ ਅਸੀਂ ਇਹ ਜੇ ਕਈ ਵਾਰੀ ਨਾ ਇੱਦਾਂ ਦੇ ਗਲਤ ਕੰਮ ਕਰਨ ਲੱਗ ਜਾਂਦੇ ਆ। ਕਈ ਵਾਰ ਲੋਕ ਜਿਵੇਂ ਮਤਲਬ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਵਾਸਤੇ ਉਹਨਾਂ ਉੱਪਰ ਕੁਝ ਜਾਦੂ ਟੋਣੇ ਵੀ ਕਰਵਾ ਦਿੰਦੇ ਨੇ। ਬਹੁਤ ਕੁਝ ਹੋ ਗਿਆ ਵਾ ਦੁਨੀਆ ਵਿੱਚ। ਅੱਜ ਦਾ ਟਾਈਮ ਇੱਦਾਂ ਦਾ ਏ, ਮਤਲਬ ਲੋਕ ਕਾਲੇ ਜਾਦੂਆਂ ਵਿੱਚ ਵੀ ਲੱਗ ਗਏ ਵੇ ਵਿਸ਼ਵਾਸ ਕਰਨ। ਹੁੰਦਾ ਵੀ ਹੈ ਇਹ, ਮਤਲਬ ਕਿਉਂਕਿ ਕਹਿਣ ਤੋਂ ਭਾਵ ਕਿ ਅੱਜ ਦਾ ਟਾਈਮ, ਅੱਜ ਦੇ ਲੋਕ ਕਿਸੇ ਦੂਜੇ ਦੀ ਤਰੱਕੀ ਨਹੀਂ ਦੇਖ ਸਕਦੇ ਹੈਗੇ। ਉਹਨਾਂ ਦੇ ਮਨ ਵਿੱਚ ਇੰਨਾ ਜ਼ਿਆਦਾ ਸਾੜਾ, ਇੰਨਾ ਜ਼ਿਆਦਾ ਈਰਖਾ ਆ ਗਈ ਵੀ ਕਿ ਫਲਾਣੇ ਨੇ ਇੰਨੀ ਤਰੱਕੀ ਕਰ ਲਈ, ਮੈਂ ਪਿੱਛੇ ਕਿਉਂ ਰਹਿ ਗਿਆ। ਅਸੀਂ ਫਿਰ ਇਸ ਤਰ੍ਹਾਂ ਦੇ ਗਲਤ ਕੰਮ ਕਰਨ ਲੱਗ ਜਾਂਦੇ ਆ ਨਾ ਕਿ ਆਪਣੇ ਅਸੀਂ ਗ੍ਰਹਿ ਆਪੇ ਮੁੱਲ ਲੈ ਲੈਂਦੇ ਆ। ਤੇ ਦੂਸਰਾ, ਕਈ ਲੋਕਾਂ ਨੂੰ ਬਹੁਤ ਆਦਤ ਹੁੰਦੀ ਹੈ ਇਸ ਤਰ੍ਹਾਂ ਦੀ ਕਿ ਉਹ ਦੂਜੇ ਦੇ ਢਿੱਡ ਵਿੱਚ ਵੜ ਕੇ ਉਹਨਾਂ ਦੀਆਂ ਸਾਰੀਆਂ ਗੱਲਾਂ ਕਢਾ ਲੈਂਦੇ ਨੇ, ਉਹਨਾਂ ਦਾ ਸਾਰਾ ਭੇਤ ਕਢਾ ਲੈਂਦੇ ਨੇ। ਇਸ ਤਰ੍ਹਾਂ ਵੀ ਤੁਹਾਨੂੰ ਨਹੀਂ ਕਰਨਾ ਚਾਹੀਦਾ। ਹਰ ਕਿਸੇ ਨੂੰ ਆਪਣਾ ਭੇਤ ਨਾ ਦੱਸਿਆ ਕਰੋ, ਕਿਉਂਕਿ ਸਾਹਮਣੇ ਵਾਲਾ ਇਸ ਤਰ੍ਹਾਂ ਹੋ ਜਾਂਦਾ ਕਿ ਉਹਨੂੰ ਤੁਹਾਡੇ ਸਾਰੇ ਭੇਤ, ਤੁਹਾਡੀਆਂ ਸਾਰੀਆਂ ਕਮਜ਼ੋਰੀਆਂ ਪਤਾ ਲੱਗ ਜਾਂਦੀਆਂ ਨੇ। ਕਿਉਂਕਿ ਸਮੇਂ ਇੱਕੋ ਤਰ੍ਹਾਂ ਦਾ ਨਹੀਂ ਰਹਿੰਦਾ, ਟਾਈਮ ਬਦਲਦਾ ਰਹਿੰਦਾ, ਜਿਹੜਾ ਵਕਤ ਦਾ ਪਹੀਆ ਹੈ ਨਾ ਉਹ ਬਦਲਦਾ ਹੈ ਨਾ। ਫਿਰ ਜਿਹੜੀਆਂ ਕਮਜ਼ੋਰੀਆਂ ਤੁਸੀਂ ਆਪਣੇ ਜਿਹੜੇ ਭੇਤ ਦੂਜੇ ਬੰਦੇ ਨੂੰ ਦੱਸੇ ਹੁੰਦੇ ਆ ਨਾ, ਉਹ ਫਿਰ ਕਦੀ ਨਾ ਕਦੀ ਮਤਲਬ ਖੋਲਦਾ ਹੀ ਆ ਉਹ ਕਿਸੇ ਕੋਲ ਜਾ ਕੇ। ਜਿਹੜੇ ਇੱਦਾਂ ਹੈ ਨਾ, ਇਸ ਤਰ੍ਹਾਂ ਦੇ ਲੋਕ ਹੁੰਦੇ ਨੇ। ਇਸ ਲਈ ਇਸ ਤਰ੍ਹਾਂ ਦੇ ਲੋਕਾਂ ਤੋਂ ਵੀ ਥੋੜ੍ਹਾ ਸਾਵਧਾਨ ਰਿਹਾ ਕਰੋ, ਬਚ ਕੇ ਰਿਹਾ ਕਰੋ। ਕਰੋ ਆਪਣੇ ਘਰ ਦੀਆਂ ਗੱਲਾਂ ਸ਼ੇਅਰ ਕਰੋ ਉਹਨਾਂ ਨਾਲ, ਬਟ ਸਾਰੀਆਂ ਨਾ ਗੱਲਾਂ ਸ਼ੇਅਰ ਕਰਿਆ ਕਰੋ ਕਿ ਉਹ ਤੁਹਾਡੇ ਕੱਲ੍ਹ ਨੂੰ ਉਹ ਤੁਹਾਡੇ ਤੇ ਹੀ, ਤੁਹਾਡੇ ਸਿਰ ਪਰ ਹੀ ਚੜ੍ਹ ਜਾਵੇ, ਤੁਹਾਨੂੰ ਉਹਨਾਂ ਤੁਹਾਡੀਆਂ ਗੱਲਾਂ ਦਾ ਹੀ ਹਥਿਆਰ ਬਣਾ ਕੇ ਤੁਹਾਡੇ ਸਿਰ ਤੇ ਇਹੋ ਜਿਹੀ ਸੱਟ ਮਾਰ ਦੇਵੇ। ਕਿ ਹਰ ਕਿਸੇ ਕੋਲ ਆਪਣਾ ਰੋਣਾ ਨਾ ਰੋਇਆ ਕਰੋ, ਹਰ ਕਿਸੇ ਕੋਲ ਆਪਣੀ ਹਾਏ ਹਾਏ ਨਾ ਕਰਿਆ ਕਰੋ ਕਿ ਮੈਂ ਇੰਨਾ ਦੁਖੀ ਹਾਂ, ਇੰਨਾ ਦੁਖੀ ਹਾਂ। ਅਗਰ ਤੁਸੀਂ ਅਰਦਾਸ ਕਰਨੀ ਹੈ, ਅਗਰ ਤੁਸੀਂ ਦੁੱਖੜੇ ਰੋਣੇ ਆ, ਤਾਂ ਸਿਰਫ ਉਸ ਅਕਾਲ ਪੁਰਖ ਦੇ ਅੱਗੇ ਹੀ ਰੋਇਆ ਕਰੋ, ਕਿਉਂਕਿ ਉਹੀ ਅਕਾਲ ਪੁਰਖ ਪਰਮਾਤਮਾ ਤੁਹਾਡੇ ਨਾਲ ਸਹਾਈ ਹੁੰਦਾ ਹੈ। ਹਰ ਵੇਲੇ ਗਮ ਵਿੱਚ ਵੀ ਤੁਹਾਡੇ ਨਾਲ ਹੈ ਤੇ ਖੁਸ਼ੀ ਵਿੱਚ ਵੀ ਤੁਹਾਡੇ ਨਾਲ ਹੈ। ਇਸ ਲਈ ਸ਼ਾਮ ਨੂੰ ਅਰਦਾਸ ਜ਼ਰੂਰ ਕਰਿਆ ਕਰੋ ਉਸ ਮਾਲਕ ਨੂੰ, ਜਿਹੜੇ ਮਾਲਕ ਨੂੰ ਤੁਸੀਂ ਮੰਨਦੇ ਹੋ। ਬਹੁਤ ਮਨ ਹਲਕਾ ਹੁੰਦਾ ਹੈ ਅਗਰ ਤੁਸੀਂ। ਔਰ ਹਾਂ, ਇੱਕ ਹਾਂ, ਹਰੇਕ ਕਈ ਬੰਦਿਆਂ ਦੀ ਆਦਤ ਹੁੰਦੀ ਹੈ ਕਿ ਉਹ ਰੋਣ ਹੀ ਲੱਗ ਜਾਂਦੇ ਨੇ ਗੱਲ ਕਰ ਕਰਕੇ।
ਇਸ ਲਈ ਹਰੇਕ ਕੋਲ ਨਾ ਰੋਇਆ ਕਰੋ। ਅਗਰ ਤੁਸੀਂ ਰੋਣਾ ਹੈ ਤਾਂ ਸਿਰਫ ਉਸ ਅਕਾਲ ਪੁਰਖ ਦੇ ਅੱਗੇ ਰੋਇਆ ਕਰੋ। ਅਗਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡਾ ਮਨ ਬਹੁਤ ਜ਼ਿਆਦਾ ਹਲਕਾ ਹੁੰਦਾ ਹੈ। ਤੇ ਕਿਸੇ ਨਾਲ ਵੈਰ ਵਿਰੋਧ ਦੀ ਭਾਵਨਾ ਨਾ ਰੱਖੋ, ਬਸ ਉਸ ਅਕਾਲ ਪੁਰਖ ਮਾਲਕ ਦਾ ਸ਼ੁਕਰਾਨਾ ਕਰੋ। ਉਸ ਅਕਾਲ ਪੁਰਖ ਮਾਲਕ ਨੇ ਜੋ ਤੁਹਾਨੂੰ ਦੇਤਾ, ਬਸ ਉਹਦੇ ਵਿੱਚ ਹੀ ਸਬਰ ਰੱਖੋ, ਆਪਣੇ ਕਰਮ ਕਰਦੇ ਜਾਓ, ਬਾਕੀ ਫਲ ਦੇਣਾ ਉਸ ਮਾਲਕ ਦੇ ਅੱਗੇ ਹੈ। ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਵੇਗੀ। ਅਗਰ ਵੀਡੀਓ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਗੱਲਾਂ ਜਾਣਨ ਲਈ Punjabi Vloggar simar ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਚਲੋ ਜੀ, ਅਸੀਂ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।